ਨਸ਼ੇ ਦਾ ਇੰਜੈਕਸ਼ਨ ਲਾਉਣ ਦੀ ਹੋਈ ਵੀਡੀਓ ਵਾਇਰਲ, ਪੁਲਿਸ ਨੇ ਮਾਮਲਾ ਦਰਜ ਕਰ ਬੰਦੇ ਦੀ ਪਹਿਚਾਣ ਕਰ ਕੀਤਾ ਗ੍ਰਿਫਤਾਰ ਅਤੇ ਹੁਣ ਇਸ ਨੂੰ ਕਰਵਾਇਆ ਜਾਵੇਗਾ ਨਸ਼ਾ ਛੁਡਾਊ ਕੇਂਦਰ ਵਿਖੇ ਦਾਖਲ। ਅਤੇ ਜਿਸ ਵਿਅਕਤੀ ਤੋਂ ਇਹ ਆਪਣਾ ਚਿੱਟਾ ਲੈ ਕੇ ਆਇਆ, ਉਸ ਦੀ ਵੀ ਹੋ ਚੁੱਕੀ ਹੈ ਪਛਾਣ, ਜਲਦੀ ਉਸ ਦੀ ਵੀ ਕੀਤੀ ਜਾਵੇਗੀ ਗ੍ਰਿਫਤਾਰੀ। ਮਾਮਲਾ ਬਠਿੰਡਾ ਦੇ ਥਾਣਾ ਕੋਤਵਾਲੀ ਦੇ ਅਧੀਨ ਪੈਂਦੀ ਕਲੋਨੀ ਸ਼ਕਤੀ ਨਗਰ ਦਾ, ਜਿੱਥੇ ਦੋ ਵਿਅਕਤੀ ਇੱਕ ਪਾਰਕ ਦੇ ਅੰਦਰ ਨਸ਼ੇ ਦਾ ਇੰਜੈਕਸ਼ਨ ਆਪਣਾ ਲਗਾ ਰਹੇ ਸਨ, ਤਾਂ ਇੱਕ ਵਿਅਕਤੀ ਵੱਲੋਂ ਉਹਨਾਂ ਦੀ ਵੀਡੀਓ ਬਣਾਈ ਗਈ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਸ ਨੂੰ ਵਾਇਰਲ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਇਸ ਵਿਅਕਤੀ ਦੀ ਜਿਹੜੀ ਹੈ ਉਹ ਆਪਣਾ ਪਹਿਚਾਣ ਕਰਨ ਤੋਂ ਬਾਅਦ ਮਾਮਲਾ ਦਰਜ ਕਰਕੇ ਇਸ ਨੂੰ ਰਾਉਂਡ ਅਪ ਕਰ ਲਿਆ ਗਿਆ ਹੈ ਅਤੇ ਉਹਨਾਂ ਕਿਹਾ ਕਿ ਹੁਣ ਇਸ ਵਿਅਕਤੀ ਨੂੰ ਨਸ਼ਾ ਛੁਡਾਊ ਕੇਂਦਰ ਵਿਖੇ ਭਰਤੀ ਕਰਵਾਇਆ ਜਾਵੇਗਾ ਤੇ ਇਸ ਦਾ ਨਸ਼ਾ ਜਿਹੜਾ ਉਹ ਛੁਡਵਾਇਆ ਜਾਵੇਗਾ, ਕਿਉਂਕਿ ਇਹ ਨਸ਼ਾ ਕਰਨ ਦਾ ਆਦੀ ਹੈ। ਤੇ ਨਾਲ ਨਾਲ ਉਹਨਾਂ ਕਿਹਾ ਕਿ ਇਸ ਵਿਅਕਤੀ ਤੋਂ ਉਹਨਾਂ ਵੱਲੋਂ ਪੁੱਛਗਿੱਛ ਦੇ ਦੌਰਾਨ ਜਿਸ ਵਿਅਕਤੀ ਤੋਂ ਇਹ ਆਪਣਾ ਨਸ਼ਾ ਲੈ ਕੇ ਆਇਆ, ਉਸ ਦੀ ਵੀ ਉਹਨਾਂ ਵੱਲੋਂ ਆਪਣਾ ਪਹਿਚਾਣ ਕਰ ਲਈ ਗਈ ਹੈ ਤੇ ਉਹਨਾਂ ਵੱਲੋਂ ਟੀਮਾਂ ਬਣਾ ਕੇ ਉਸ ਦੀ ਵੀ ਹੁਣ ਆਪਣਾ ਗ੍ਰਿਫਤਾਰੀ ਕੀਤੀ ਜਾਵੇਗੀ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਛੇੜੀ ਗਈ ਹੈ, ਉਸ ਤੇ ਕਾਰਵਾਈ ਕਰਦੇ ਹੋਏ ਹੁਣ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਐਸਪੀ ਸਿਟੀ ਨੇ ਕਿਹਾ ਕਿ ਸਾਡੇ ਵੱਲੋਂ ਇਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਅਤੇ ਹੁਣ ਇਸ ਨੂੰ ਨਸ਼ਾ ਛੁਡਾਊ ਕੇਂਦਰ ਵਿਖੇ ਇਸ ਨੂੰ ਦਾਖਲ ਕਰਵਾ ਕੇ ਇਸ ਦਾ ਨਸ਼ਾ ਵੀ ਜਿਹੜਾ ਉਹ ਛੁਡਵਾਇਆ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਪੀ ਸਿਟੀ ਨਰਿੰਦਰ ਸਿੰਘ।
ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ, ਦੋ ਨੌਜਵਾਨ ਨੇ, ਉਹ ਡਰੱਗਸ ਕਰਦੇ ਨਜ਼ਰ ਆ ਰਹੇ ਨੇ, ਇੰਜੈਕਸ਼ਨ ਲਾਉਂਦੇ ਨਜ਼ਰ ਆ ਰਹੇ ਨੇ।
ਅੱਜ ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਇਹ ਸ਼ਕਤੀ ਨਗਰ ਏਰੀਆ ਥਾਣਾ ਕੋਤਵਾਲੀ ਦੀ ਜਿਹੜੀ ਹੈਗੀ ਵੀਡੀਓ ਹੈਗੀ ਹੈ। ਵੀਡੀਓ ਤੋਂ ਬਾਅਦ ਜਿਹੜੀ ਹੈਗੀ ਸਾਡੀ ਟੀਮ ਜਿਹੜੀ ਹੈਗੀ ਤੁਰੰਤ ਹਰਕਤ ਦੇ ਵਿੱਚ ਆਈ। ਸਭ ਤੋਂ ਪਹਿਲਾਂ ਅਸੀਂ ਜਿਹੜਾ ਹੈਗਾ ਬੰਦਾ ਜਿਹੜਾ ਸੀਗਾ ਇਹਦੇ ਵਿੱਚ ਜਿਹਦਾ ਫੇਸ ਆ ਰਿਹਾ, ਉਹਨੂੰ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਅਸੀਂ ਵੱਖ-ਵੱਖ ਟੀਮਾਂ ਲਗਾ ਕੇ ਜਿਹੜਾ ਹੈਗਾ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਨ ਤੋਂ ਬਾਅਦ ਜਦੋਂ ਉਹਦੀ ਮੁੱਢਲੀ ਪੁੱਛਗਿੱਛ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਵੀ ਜਿਹੜਾ ਬੰਦਾ ਹੈਗਾ ਇਹ ਨਸ਼ੇ ਦਾ ਐਡਿਕਟ ਹੈਗਾ, ਚਿੱਟੇ ਪੀਣ ਦਾ ਆਦੀ ਸੀਗਾ। ਤੇ ਇਸ ਕਰਕੇ ਜਿਹੜਾ ਹੈਗਾ ਇਹਦੇ ਪੇਰੈਂਟਸ ਨਾਲ ਗੱਲ ਕਰਕੇ ਅਸੀਂ ਇਹਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾ ਰਹੇ ਹਾਂ, ਤਾਂ ਕਿ ਜਿਹੜਾ ਇਹ ਬੰਦਾ ਜਿਹੜਾ ਨਸ਼ਾ ਕਰ ਰਿਹਾ ਹੈ ਤੇ ਐਡਿਕਟ ਹੈਗਾ, ਇਹਦਾ ਜਿਹੜਾ ਨਸ਼ਾ ਛੁਡਵਾਇਆ ਜਾਵੇ। ਇਸ ਦੇ ਨਾਲ ਹੀ ਜਿਹੜਾ ਇਹਦੀ ਜਿਹੜੀ ਹੈਗੀ ਕਿਹੜੇ ਬੰਦੇ ਤੋਂ ਲੈ ਕੇ ਆਉਂਦਾ ਸੀਗਾ, ਉਹਦੀ ਬਾਰੇ ਅਸੀਂ ਇਹਦੀ ਆਇਡੈਂਟੀਫਿਕੇਸ਼ਨ ਬੰਦੇ ਦੀ ਕਰ ਲਈ। ਜਿਹੜਾ ਬੰਦਾ ਇਹਨੂੰ ਸਪਲਾਈ ਕਰ ਰਿਹਾ ਸੀਗਾ, ਅਸੀਂ ਉਸ ਦੀ ਵੀ ਟੀਮਾਂ ਜਿਹੜੀਆਂ ਹੈਗੀਆਂ ਲਗਾ ਦਿੱਤੀਆਂ ਨੇ। ਜਲਦੀ ਉਸ ਬੰਦੇ ਨੂੰ ਅਸੀਂ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਦੂਸਰਾ ਸਰ ਸਾਥੀ ਹੈ, ਜਦੋਂ ਪਤਾ ਲੱਗਾ?
ਦੂਸਰੇ ਬੰਦੇ ਦੀ ਵੀ ਆਇਡੈਂਟੀਫਿਕੇਸ਼ਨ ਹੋ ਗਈ ਹੈ, ਉਹ ਵੀ ਅਸੀਂ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ। ਇਹ ਬੰਦਾ ਜਿਹੜਾ ਹੈਗਾ ਇਹ ਵੀ ਕੋਤਵਾਲੀ ਏਰੀਆ ਦਾ ਰਹਿਣ ਵਾਲਾ, ਦੂਜਾ ਬੰਦਾ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ। ਉਹਦੇ ਦੀ ਵੀ ਅਸੀਂ ਟੀਮ ਲਗਾ ਦਿੱਤੀ ਹੈ। ਇਹਦੀ ਜਿਹੜੀ ਹੈਗੀ ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਜਾਂ ਜਿਹੜੀ ਪੁੱਛਗਿੱਛ ਸੀਗੀ, ਇਹੀ ਸਾਹਮਣੇ ਆਇਆ ਕਿ ਬੰਦਾ ਕਾਫੀ ਦੇਰ ਤੋਂ ਨਸ਼ੇ ਦੇ ਵਿੱਚ ਲੱਗਿਆ ਹੋਇਆ ਸੀ, ਐਡਿਕਟ ਸੀਗਾ। ਤੇ ਕਿਉਂਕਿ ਬੰਦਾ ਐਡਿਕਟ ਹੈਗਾ, ਅਸੀਂ ਇਸ ਕਰਕੇ ਜਿਹੜੀ ਹੈਗੀ ਇਹਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾ ਕੇ ਤੇ ਨਸ਼ਾ ਛੁਡਾਉਣ ਦੀ ਕੋਸ਼ਿਸ਼ ਕਰਾਂਗੇ। ਸੈਕੰਡਲੀ, ਜਿਹੜਾ ਬੰਦੇ ਬਾਰੇ ਇਹਨੇ ਇਨਫੋਰਮੇਸ਼ਨ ਦਿੱਤੀ ਕਿ ਜਿਹੜੇ ਬੰਦੇ ਕੋਲੋਂ ਲੈ ਕੇ ਆਇਆ ਸੀਗਾ, ਉਹਦੇ ਨਾਲ ਅਸੀਂ ਟੀਮਾਂ ਲਗਾ ਦਿੱਤੀਆਂ, ਜਲਦੀ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ ਅਸੀਂ।